ਮਸਲਾ ਜਲੰਧਰ ਲੋਕ ਸਭਾ ਹਲਕੇ ਦੀ ਗੱਲ ਕਰ ਲਈਏ, ਕਿਉਂਕਿ ਜਦੋਂ ਦੀ ਅਨਾਉਂਸਮੈਂਟ ਹੋ ਰਹੀ ਹੈ, ਬਾਕੀ ਹਲਕੇ ਦੀ ਚਰਚਾ ਹੋਵੇ ਨਾ ਹੋਵੇ, ਜਾਂ ਵੱਧ ਤੋਂ ਵੱਧ ਪਟਿਆਲਾ ਜਾਂ ਜਲੰਧਰ, ਜਲੰਧਰ ਸਭ ਤੋਂ ਵੱਧ ਚਰਚਾ 'ਚ ਰਿਹਾ। ਅੱਜ ਵੀ Charanjit Singh Channi ਹੋਰਾਂ ਦੇ, ਸਾਬਕਾ ਮੁੱਖ ਮੰਤਰੀ ਦੇ ਇੱਕ ਪੋਸਟਰ ਲਾਏ ਗਏ, ਜਿਹੜੀ ਕਿ ਤਸਵੀਰ ਦੇ ਵਿੱਚ ਇੱਕ ਲੜਕੀ ਨਜ਼ਰ ਆ ਰਹੀ ਹੈ, Charanjit Singh Channi ਉਹਨਾਂ ਨੂੰ ਮਿਲਦੇ ਨਜ਼ਰ ਆ ਰਹੇ ਨੇ। ਉਸ ਪੋਸਟਰ ਨੂੰ ਹੋਰ ਤਰੀਕੇ ਨਾਲ ਕੈਪਸ਼ਨਾਂ ਲਿਖ ਲਿਖ ਕੇ ਜਿਹੜਾ ਲਾਇਆ ਗਿਆ, ਇਹ ਕਿਸ ਦੀ ਸ਼ਰਾਰਤ ਹੋ ਸਕਦੀ ਹੈ ਜਾਂ ਇਸ ਦਾ ਮਕਸਦ ਕੀ ਹੈ? ਉਸ ਪੋਸਟਰ ਦੀ ਸੱਚਾਈ ਦਾ ਜਿਹੜਾ ਦੂਜਾ ਪਾਸਾ ਹੁੰਦਾ, ਦੂਜਾ ਪੱਖ ਕੀ ਹੈ?
ਦੇਖੋ, ਇਸ ਤੋਂ ਘਟੀਆ ਸਿਆਸਤ ਤੇ ਹੋ ਨਹੀਂ ਸਕਦੀ। ਜਿਹਨੇ ਵੀ ਇਹ ਸਿਆਸਤ ਕੀਤੀ, ਉਹ ਮੈਨੂੰ ਲੱਗਦਾ ਕਿ ਇਹ ਬੇਸ਼ਰਮੀ ਵਾਲੀ ਹੱਦ ਆ। ਪੰਜਾਬ ਦੀ ਜਿਹੜੀ ਸਿਆਸਤ ਇੰਨੀ ਬੇਸ਼ਰਮ ਵਾਲੀ ਹੋਏਗੀ, ਲੋਕੀ ਅੰਦਾਜ਼ਾ ਨਹੀਂ ਲਗਾ ਸਕਦੇ ਕਿ ਪੋਸਟਰ ਦੇ ਨਾਲ ਪਹਿਲਾਂ ਵੀ ਲੋਕਾਂ ਨੇ ਰਿਲੀਜ਼ ਕੀਤਾ ਸੀ। ਘੱਟੋ ਘੱਟ ਤੁਸੀਂ ਅਕਲ ਨੂੰ ਹੱਥ ਤੇ ਮਾਰਨੀ ਚਾਹੀਦੀ। ਪੰਜਾਬ ਦੇ ਲੀਡਰਾਂ ਨੇ ਬਹੁਤਿਆਂ ਨੇ ਲੱਗਦਾ ਕਿ ਆਪਣੀ ਅਕਲ ਵੇਚ ਲਈ ਆ ਨਾ, ਜਾਂ ਬੇਸ਼ਰਮ ਦੀਆਂ ਹੱਦਾਂ ਟੱਪ ਚੁੱਕੇ ਨੇ। ਹੁਣ ਜਿਸ ਹਲਕੇ ਦੇ ਵਿੱਚ ਪੋਸਟਰ ਲੱਗੇ ਨੇ ਉਹ ਔਰ ਲਾਏ ਗਏ ਨੇ, ਇਹ ਦੇਖੋ ਕਿ ਕੀ ਸਾਡੇ ਲੀਡਰਾਂ ਦੀਆਂ ਇਹ ਕਰਤੂਤਾਂ ਨੇ ਕਿ ਤੁਹਾਡੇ ਕੋਲ ਕੋਈ ਏਜੰਡਾ ਹੈ ਨਹੀਂ ਆ। ਤੁਸੀਂ ਉਹ ਫੋਟੋਆਂ ਰਿਲੀਜ਼ ਕਰੇ ਜਿਸ ਦੇ ਵਿੱਚ ਕਿਸੇ ਲੜਕੀ ਦਾ ਵੀ ਸਵਾਲ ਆ, ਔਰ ਫੋਟੋ ਦੀ ਅਸਲੀਅਤ ਕੀ ਆ, ਸੱਚਾਈ ਕੀ ਆ। ਘੱਟੋ ਘੱਟ ਇਹ ਆ, ਇੱਕ ਤੇ ਲਾਉਣ ਵਾਲਿਆਂ ਨੂੰ, ਇੱਕ ਜਿੰਨਾ ਨਾਅਰੇ ਦੇਤਾ ਘਰ ਘਰ ਚੱਲੀ ਗੱਲ, ਪਤਾ ਨਹੀਂ ਕੀ ਅੱਗੇ ਗੰਦੀ ਗੰਦ ਕੁਛ ਇਦਾਂ ਦਾ। ਯਾਰ, ਘੱਟੋ ਘੱਟ ਤੁਸੀਂ ਵੀ ਤਾਂ ਵੋਟਰਾਂ ਕੋਲ ਵੋਟਾਂ ਮੰਗਣੀਆਂ ਨੇ। ਇਹ ਏਜੰਡਾ ਪੰਜਾਬ ਦਾ। ਪੰਜਾਬ ਦੇ ਲੀਡਰਾਂ ਨੇ ਪੰਜਾਬ ਦੀ ਜਿਹੜੀ ਸੱਭਿਆਚਾਰਕ ਦੇ ਵਿੱਚ ਇੱਕ ਉਹਨਾਂ ਨੇ ਸਿੰਗਰ ਜਿਹੜੇ ਰੈਪਰ, ਜਿੰਨਾ ਉਹਨਾਂ ਨੇ ਪਲੀਤ ਕੀਤਾ ਨਾ, ਜਿੰਨਾ ਉਹਨਾਂ ਨੇ ਗੰਦ ਪਾਇਆ ਹੈ, ਉਸ ਤੋਂ ਬਾਅਦ ਪੰਜਾਬ ਦੇ ਜਿਹੜਾ ਇਹ ਸੱਭਿਆਚਾਰ ਦੇ ਵਿੱਚ ਪੰਜਾਬ ਦੇ ਲੀਡਰ ਪੋਲੀਟੀਸ਼ੀਅਨ ਚੁਣੇ ਹੋਏ ਵੀ ਤੇ ਨਹੀਂ ਚੁਣੇ ਵੀ ਗੰਦ ਪਾ ਰਹੇ ਨੇ। ਮੈਨੂੰ ਲੱਗਦਾ ਕਿ ਇਸ ਗੰਦਗੀ, ਜਿਹੜੀ ਸਿਆਸੀ ਗੰਦਗੀ ਆ, ਇਹਨੂੰ ਸਾਫ਼ ਕਰਨ ਵਾਸਤੇ ਪੰਜਾਬ ਦੇ ਲੋਕਾਂ ਨੂੰ ਵਾਕਈ ਕੋਈ ਕਰਨ ਦੀ ਜ਼ਰੂਰਤ ਆ ਕਿ ਲੋਕਾਂ ਨੇ ਇਸ ਕਰਕੇ ਨਹੀਂ ਸੀ ਇਹਨਾਂ ਨੂੰ ਚੁਣ ਕੇ ਭੇਜਿਆ।
ਜੇ ਘੇਰਨਾ ਹੈ ਤਾਂ ਸਾਬਕਾ ਮੁੱਖ ਮੰਤਰੀ ਦੇ 111 ਦਿਨਾਂ ਵਾਲੇ ਚੇਤੇ ਕਰ ਲਓ ਵੀ ਉਦੋਂ ਇਹਨਾਂ ਨੇ ਕੀ ਕੀਤਾ, ਕੀ ਨਹੀਂ ਕੀਤਾ, ਜਾਂ ਪਾਰਲੀਮੈਂਟ 'ਚ ਜਾਣਗੇ ਤੇ ਕਿੰਨੀ ਕੁ ਜਿੰਦ ਜਾਨ ਨਾਲ ਮੁੱਦੇ ਰੱਖ ਲੈਣਗੇ। ਇਸ ਤਰ੍ਹਾਂ ਵੀ ਤਾਂ ਘੇਰਿਆ ਜਾ ਸਕਦਾ।
ਪਰ ਜਿੰਨੀ ਕੁ ਕਿਸੇ 'ਚ ਅਕਲ ਹੋਏਗੀ ਓਨਾ ਜੀ ਕਰ ਲਿਆ। ਕਈਆਂ ਨੇ ਆਪਣਾ ਗੁੱਸਾ ਕੱਢ ਰਹੇ ਨੇ ਵੀ ਸਾਡੀ ਟਿਕਟ ਕੱਟੀ ਗਈ ਆ, ਕਿਸੇ ਹੋਰ ਨੂੰ ਮਿਲਣੀ ਚਾਹੀਦੀ। ਮੈਨੂੰ ਲੱਗਦਾ ਕਿ ਕਾਂਗਰਸ ਨਾ ਹਰ ਵਾਰ ਗੰਦ ਹੀ ਪਾਉਂਦੀ ਹੈਗੀ ਆ। 2022 ਦੇ ਵਿੱਚ ਵੀ ਜਿੱਤੀ ਜਿਤਾਈ ਇਹਨਾਂ ਦੀ ਸਰਕਾਰ ਸੀ, ਲੇਕਿਨ ਨਵਜੋਤ ਸਿੰਘ ਸਿੱਧੂ ਆ ਗਏ। ਨਵਜੋਤ ਸਿੰਘ ਸਿੱਧੂ ਦੇ ਨਾਲ ਚਾਰ ਵਾਈਸ ਪ੍ਰਧਾਨ ਲਾ ਦਿੱਤੇ, ਐਕਟਿੰਗ ਪ੍ਰਧਾਨ ਲਾ ਦਿੱਤੇ। ਫਿਰ ਸਰਕਾਰ ਦੇ ਵਿੱਚ ਇਹੋ ਜਿਹੇ ਮੰਤਰੀ ਸ਼ਾਮਲ ਕਰ ਲਏ ਜਿਹੜੇ ਭ੍ਰਿਸ਼ਟਾਚਾਰਾਂ ਦੀਆਂ ਹੱਦਾਂ ਹੀ ਟੱਪ ਚੁੱਕੇ ਸੀ। ਉਹ ਫਿਰ ਮੌਕਾ ਮਿਲ ਗਿਆ, ਕਿਉਂਕਿ ਨਵਾਂ ਕੁਝ ਦਿੱਤਾ ਨਹੀਂ, aam aadmi party ਨੇ ਨਵਾਂ ਦੇ ਦਿੱਤਾ, ਉਹਨਾਂ ਦੀ ਸਰਕਾਰ ਬਣ ਗਈ। ਹੁਣ ਵੀ ਗੰਦ ਪਾ ਰਹੇ ਨਾ। ਹੁਣ ਦੇਖੋ, ਲੋਕ ਸਭਾ ਚੋਣਾਂ ਵਾ ਔਰ ਹਿੰਦੁਸਤਾਨ ਦੇ ਵਿੱਚ ਇੱਕੋ ਇੱਕ ਸੂਬਾ ਜਿਹੜਾ ਕਾਂਗਰਸ ਪਾਰਟੀ ਵਾਸਤੇ ਸਭ ਤੋਂ ਸੇਫ ਆ, ਸਭ ਤੋਂ ਸੁਰੱਖਿਅਤ ਆ, ਜਿੱਥੋਂ ਕਾਂਗਰਸ ਪਾਰਟੀ ਦੀ ਜੜ੍ਹ ਲੱਗ ਸਕਦੀ ਆ। ਫਿਰ ਪੰਜਾਬ ਦੇ ਕਾਂਗਰਸ ਪਾਰਟੀਆਂ ਦੇ ਲੀਡਰਾਂ ਨੇ ਗੰਦ ਪਾਉਣਾ ਸ਼ੁਰੂ ਕਰ ਦਿੱਤਾ ਵੀ ਦੋ ਪਾਰਟੀਆਂ ਦਾ ਰੱਜ ਕੇ ਵਿਰੋਧ ਹੋ ਰਿਹਾ, ਝਾੜੂ ਵਾਲਿਆਂ ਦਾ ਵੀ ਤੇ ਬੀਜੇਪੀ ਵਾਲਿਆਂ ਦਾ। ਅਕਾਲੀ ਦਲ ਦੇ ਨੂੰ ਲੈ ਕੇ ਲੋਕੀ ਹੱਲੇ ਵੀ ਖਫਾ ਨੇ ਤੇ ਕਾਂਗਰਸ ਪਾਰਟੀ ਦਾ ਐਜ ਆ। ਕਾਂਗਰਸ ਪਾਰਟੀ ਹੁਣ ਆਪਣੀਆਂ ਜੜ੍ਹਾਂ ਹੀ ਵੱਢ ਰਹੀ ਆ। ਹੁਣ ਲੁਧਿਆਣੇ ਦੇ ਜਿਹੜੇ ਕਾਂਗਰਸੀ ਸੀ, ਉਹ ਚਾਹੁੰਦੇ ਸੀ ਕਿ ਪ੍ਰਗਟ ਸਿੰਘ ਹੋਣਾਂ ਦੀ ਉੱਥੇ ਡਿਮਾਂਡ ਸੀ ਕਿ ਪ੍ਰਗਟ ਸਿੰਘ ਨੂੰ ਇਲੈਕਸ਼ਨ ਲੜਨੀ ਚਾਹੀਦੀ ਹੈਗੀ ਆ।
ਪਰ ਪ੍ਰਗਟ ਸਿੰਘ ਦੇ ਜਿਹੜੇ ਸਿਆਸੀ ਸ਼ਰੀਕ ਨੇ, ਉਹਨਾਂ ਨੇ ਚੱਕ ਕੇ ਰਵਨੀਤ ਉਹਦਾ ਨਾਮ ਲੈਣ ਦਾ, ਗੁਰਕੀਰਤ ਸਿੰਘ ਕੋਟਲੀ ਦਾ, ਵੀ ਕੀ ਉਹ ਬੀਜੇਪੀ ਦੀ ਮਦਦ ਕੀ ਕਰਨ ਵਾਸਤੇ ਕੀਤਾ ਜਾ ਰਿਹਾ? ਗੁਰਦਾਸਪੁਰ ਤੁਹਾਡੇ ਕੋਲ ਚਾਰ ਹੈਵੀ ਵੇਟ ਨੇ ਲੀਡਰ। ਨੰਬਰ 1 ਤੇ ਪ੍ਰਤਾਪ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ, ਤ੍ਰਿਪਤ ਰਜਿੰਦਰ ਸਿੰਘ ਬਾਜਵਾ ਤੇ ਦੋ ਦਫਾ ਬਰਿੰਦਰਮੀਤ ਸਿੰਘ ਪਾੜਾ ਜਾਂ ਅਮਿਤ ਵਿਜ ਵੀ ਹੋ ਸਕਦਾ। ਤੁਸੀਂ ਇੱਕ ਬੀਜੇਪੀ ਦਾ ਬੰਦਾ ਉੱਥੇ ਤੁਸੀਂ ਉਹਨੂੰ ਟਿਕਟ ਦਿਵਾਉਣ ਵਾਸਤੇ ਆਪਣੀਆਂ ਚਾਲਾਂ ਸ਼ੁਰੂ ਕਰਤੀਆਂ, ਸਵਰਨ ਸਲਾਰੀਆ, ਮਤਲਬ ਉੱਥੇ ਤੁਸੀਂ ਬੀਜੇਪੀ ਨੂੰ ਜਿਤਾਉਣਾ ਚਾਹੁੰਦੇ ਜੇ। ਮਤਲਬ ਇਹ ਜਿਹੜਾ ਕਾਂਗਰਸ ਪਾਰਟੀ ਆਪਸ ਦੇ ਵਿੱਚ ਇੱਕ ਦੂਜੇ ਦੀਆਂ ਜੜ੍ਹਾਂ ਵੱਢ ਰਹੀ ਨਾ, ਜਦੋਂ ਤੁਸੀਂ ਇੱਕ ਦੂਜੇ ਦੀਆਂ ਜੜ੍ਹਾਂ ਵੱਢਦੇ ਹੋ ਜਾਂ ਕਿਸੇ ਵਾਸਤੇ ਟੋਇਆ ਪੁੱਟ ਰਹੇ ਹੋ, ਤੁਸੀਂ ਪਹਿਲਾਂ ਆਪ ਖੱਡੇ 'ਚ ਡਿੱਗੋਗੇ। ਖਡੂਰ ਇਹ ਵੀ ਖਡੂਰ ਸਾਹਿਬ ਦਾ ਵੀ ਰੌਲਾ ਕਿ ਰਾਣਾ ਗੁਰਜੀਤ ਸਿੰਘ ਸਾਹਿਬ ਕਹਿ ਰਹੇ ਕਿ ਮੈਨੂੰ ਟਿਕਟ ਦਿਓ, ਉਹ ਕਹਿੰਦੇ ਤੁਸੀਂ ਖਡੂਰ ਸਾਹਿਬ ਲੜੋ, ਨਹੀਂ ਮੁੰਡੇ ਨੂੰ ਦੇ ਦਿਓ। ਮੁੰਡਾ ਤੁਹਾਡਾ ਪਾਰਟੀ 'ਚ ਨਹੀਂ ਹੈਗਾ, ਉਹ ਕਿਵੇਂ ਕਾਂਗਰਸ ਪਾਰਟੀ ਦੇਖਦੇ? ਮਤਲਬ ਕਾਂਗਰਸ ਪਾਰਟੀ ਸਿਆਣਪ ਦੇ ਨਾਲ ਸਿਆਸਤ ਨਹੀਂ ਕਰ ਰਹੀ। ਕਾਂਗਰਸ ਪਾਰਟੀ ਨੂੰ ਇਹ ਲੱਗਦਾ ਕਿ ਸਾਡੀਆਂ 5-7 ਸੀਟਾਂ ਆ ਗਈਆਂ, ਬਹੁਤ ਆ। ਪਰ ਜੇ ਅੱਜ ਦੀ ਤਰੀਕ ਦੇ ਵਿੱਚ ਵੀ ਜਿੱਥੇ ਦੋ ਪਾਰਟੀਆਂ ਦਾ ਵਿਰੋਧ ਹੋ ਰਿਹਾ, ਕਾਂਗਰਸ ਉਹਦਾ ਅਕਾਲੀ ਬੀਜੇਪੀ ਦਾ ਵੀ ਔਰ ਆਪ ਦਾ, ਤੁਹਾਨੂੰ ਤਾਂ ਘੱਟੋ ਘੱਟ 10-11 ਸੀਟਾਂ ਆਉਣੀਆਂ ਚਾਹੀਦੀਆਂ। ਤੁਸੀਂ 5-7 ਤੇ ਹੀ ਟਿਕ ਕੇ, ਸੂਬਾ ਪ੍ਰਧਾਨ ਵੀ ਕਹਿੰਦੇ ਅਸੀਂ ਮੈਜੋਰਟੀ ਨਾਲ ਜਿੱਤਾਂਗੇ। ਮੈਜੋਰਟੀ ਦਾ ਕੀ ਮਤਲਬ ਹੈਗਾ ਵੀ ਬਾਕੀਆਂ ਨੂੰ ਜੇ ਦੋ ਦੋ ਆ ਗਈਆਂ, ਤਿੰਨਾਂ ਪਾਰਟੀਆਂ ਨੂੰ 6 ਹੋ ਗਈਆਂ, ਪੰਜ ਤੁਹਾਡੀਆਂ, ਇਹਨੂੰ ਮੈਜੋਰਟੀ ਕਹੋਗੇ? ਅੱਜ ਦੀ ਤਰੀਕ ਦੇ ਵਿੱਚ ਕਾਂਗਰਸ ਪਾਰਟੀ ਘੱਟੋ ਘੱਟ ਇੱਥੋਂ 10-11 ਸੀਟਾਂ ਇਹਨਾਂ ਨੂੰ ਜਿੱਤਣੀਆਂ ਚਾਹੀਦੀਆਂ ਹੈਗੀਆਂ, ਪਰ ਨਹੀਂ, ਇਹਨਾਂ ਨੇ ਸੀਟਾਂ ਹੀ ਇਹੋ ਜਿਹੇ ਹਿਸਾਬ ਨਾਲ ਵੰਡਤੀਆਂ, ਇਹੋ ਜਿਹੀ ਇਹਨਾਂ ਨੇ ਆਪ ਹੀ ਇੰਨੀ ਜ਼ਿਆਦਾ ਘੁਸਪੈਠ ਕਰਤੀ ਕਿ ਤਿੰਨ ਤੋਂ ਵੱਧ ਸੀਟਾਂ ਵੀ ਇਹਨਾਂ ਦੀਆਂ ਅੱਜ ਦੀ ਤਰੀਕ ਦੇ ਨਹੀਂ ਬਣਦੀਆਂ। ਜਿੱਥੇ ਫਾਈਟ ਆ, ਕਿਹੜੀ ਕਿਹੜੀ ਫਾਈਟ ਆ? ਪਟਿਆਲਾ, ਸੰਗਰੂਰ, ਤੀਜੀ ਸੀਟ ਤੇ ਹਲੇ ਤੱਕ ਇਹਨਾਂ ਫਾਈਟ ਦਿਖਦੀ ਨਹੀਂ ਹੈਗੀ ਜਿੱਥੇ ਹੈ।
ਵੱਧ ਤੋਂ ਵੱਧ ਜਲੰਧਰ।
ਹਾਂ, ਤੀਜੀ ਜਲੰਧਰ। ਚੌਥੀ ਕਿਹੜੀ ਸੀਟ ਆ ਕਿ ਜਿੱਥੇ ਆ? ਹਾਲਾਂਕਿ ਲੁਧਿਆਣੇ ਕਿ ਮਸਲਾ, ਜੇ ਲੁਧਿਆਣੇ ਜੇ ਉਹਦੇ ਰਵਨੀਤ ਸਿੰਘ ਬਿੱਟੂ ਦੇ ਨਾਲ ਮੁਕਾਬਲਾ ਭਰਤ ਭੂਸ਼ਣ ਆਸ਼ੂ ਦਾ ਹੁੰਦਾ, ਉੱਥੇ ਉਹਦੇ ਭਰਾ ਨੂੰ ਲੈ ਕੇ ਆ ਰਹੇ। ਕਿ ਇਹ ਭਰਾਵਾਂ ਦੇ ਲੜਾਈ ਲੜਾ ਕੇ ਕਾਂਗਰਸ ਜਿੱਤ ਲਈ? ਹੁਣ ਪਟਿਆਲੇ ਦੇ ਨੇ ਵਿਜੇਂਦਰ ਸਿੰਗਲਾ, ਸੰਗਰੂਰ ਉਹ ਲੜ ਚੁੱਕੇ, ਮਿਨਿਸਟਰ ਰਹਿ ਚੁੱਕੇ, ਹੁਣ ਉਹਨਾਂ ਨੂੰ ਅਨੰਦਪੁਰ ਸਾਹਿਬ ਤੇ ਪੇਚਾ ਪਾਤਾ। ਅਨੰਦਪੁਰ ਸਾਹਿਬ ਤੋਂ ਤੁਹਾਡੇ ਕੋਲ ਆਲਰੇਡੀ ਸੋਲਿਡ ਕੈਂਡੀਡੇਟ ਹੈ ਰਾਣਾ ਗੁਰਜੀਤ, ਇੱਥੋਂ ਲੜਨਾ ਚਾਹੁੰਦੇ ਨੇ, ਰਾਣਾ ਕੇਪੀ ਇੱਥੇ ਹੈ, ਤੁਹਾਡੇ ਕੋਲ ਬਲਬੀਰ ਸਿੰਘ ਸਿੱਧੂ ਹੈ, ਤੁਸੀਂ ਵਿਜੇਂਦਰ ਸਿੰਗਲਾ ਦੀ ਐਂਟਰੀ ਕਰਵਾ ਰਹੇ ਹੋ। ਲੁਧਿਆਣੇ ਪ੍ਰਗਟ ਸਿੰਘ ਨੂੰ ਕੱਟਣ ਵਾਸਤੇ ਤੁਸੀਂ ਉਹਨੂੰ ਗੁਰਕੀਰਤ ਸਿੰਘ ਕੋਟਲੀ ਨੂੰ ਲੈ ਕੇ ਆ ਰਹੇ। ਪਤਾ ਕਾਂਗਰਸ ਇਸ ਵਾਰ ਵੀ ਜਿੱਤਣ ਵਾਸਤੇ ਨਹੀਂ ਲੜ ਰਹੀ, ਹਾਰਨ ਵਾਸਤੇ ਲੜ ਰਹੀ ਆ। ਉੱਥੇ ਬਠਿੰਡਾ ਰਾਮ ਦੇ ਨਾਲ ਰਾਜਾ ਅਮਰਿੰਦਰ ਸਿੰਘ ਵੜਿੰਗ ਦੀ ਜਿਹੜੀ ਧਰਮ ਪਤਨੀ ਅੰਮ੍ਰਿਤਾ ਵੜਿੰਗ, ਉਹ ਚੋਣ ਜਿੱਤ ਸਕਦੇ। ਜਦੋਂ ਰਾਜਾ ਅਮਰਿੰਦਰ ਸਿੰਘ ਵੜਿੰਗ ਖੁਦ ਪਿਛਲੀ ਵਾਰ 25,000 ਵੋਟਾਂ ਦੇ ਹਾਰਿਆ ਤੇ ਅੰਮ੍ਰਿਤਾ ਵੜਿੰਗ ਹੋਣਾਂ ਨੇ ਪਿਛਲੇ ਕਈ ਸਾਲਾਂ ਤੋਂ ਉੱਥੇ ਕੰਮ ਕਰ ਰਹੇ ਹੈਗੇ ਨੇ, ਲੋਕਾਂ 'ਚ ਜਾ ਰਹੇ, ਮਰਨੇ ਜੰਮਣੇ ਜਾ ਰਹੇ, ਭੋਗਾਂ ਤੇ ਜਾ ਰਹੇ, ਪ੍ਰੋਗਰਾਮ 'ਚ ਜਾ ਰਹੇ ਨੇ, ਉਹਦੀ ਟਿਕਟ ਕੱਟ ਕੇ ਉਹਨਾਂ ਨੂੰ ਦੇ ਦਿੱਤੀ। ਹਾਲਾਂਕਿ ਜੀਤ ਮਹਿੰਦਰ ਸਿੰਘ ਸਿੱਧੂ ਵੀ ਸੋਲਿਡ ਹੋ ਸਕਦੇ ਨੇ, ਪਰ ਉਹ ਟਿਕੇ ਨਹੀਂ, ਕਦੀ ਅਕਾਲੀ ਕਦੀ ਕਾਂਗਰਸੀ, ਕਦੀ ਅਕਾਲੀ ਕਦੀ ਕਾਂਗਰਸੀ, ਤੇ ਉੱਥੇ ਵਿਰੋਧ ਵੀ ਨਹੀਂ ਹੋਇਆ। ਔਰ ਉੱਥੇ ਰਾਈਟ ਤੇ ਉਹਦਾ ਬਣਦਾ ਜਿਹੜਾ ਕੰਮ ਕਰ ਰਹੇ, ਪਰ ਇਹਨਾਂ ਮੰਗੀ ਨਹੀਂ। ਹੁਣ ਸਵਾਲ ਹੈ ਕਿ ਕੀ ਕਾਂਗਰਸ ਪਾਰਟੀ ਪੰਜਾਬ ਦੇ ਵਿੱਚ ਬੀਜੇਪੀ ਨੂੰ ਮਜ਼ਬੂਤ ਕਰਨਾ ਚਾਹੁੰਦੀ ਜਾਂ ਕਾਂਗਰਸ ਪਾਰਟੀ ਦੇ ਜਿਹੜੇ ਲੀਡਰ ਨੇ ਉਹ ਆਪਣੇ ਸਕੋਰ ਸੈਟਲ ਕਰਨਾ ਚਾਹੁੰਦੇ ਨੇ? ਇਹ ਸਭ ਤੋਂ ਵੱਡਾ ਸਵਾਲ ਹੈ। ਲੇਕਿਨ ਅਗਰ ਕਾਂਗਰਸ ਪਾਰਟੀ ਇਕਜੁੱਟ ਹੋ ਕੇ ਲੜਦੀ ਹੈ ਤੇ ਉਹਨਾਂ ਦੀਆਂ ਸੀਟਾਂ ਆ ਸਕਦੀਆਂ ਨੇ। ਅੱਜ ਦੀ ਤਰੀਕ ਦੇ ਨਾਲ aam aadmi party ਦਾ ਵੀ ਵਿਰੋਧ ਹੋ ਰਿਹਾ, ਐਜ ਜਿਹੜਾ ਹੈ ਉਹ ਕਾਂਗਰਸ ਪਾਰਟੀ ਦਾ, ਕਿ ਲੋਕ ਕਹਿਣਗੇ ਕਿ ਹਾਂ ਇਹਨਾਂ ਨੂੰ ਪਾਈਆਂ ਜਾ ਸਕਦੀਆਂ, ਪਰ ਨਹੀਂ ਲੱਗਦਾ ਕਿ ਕਾਂਗਰਸ ਪਾਰਟੀ ਵੀ ਉੱਥੇ ਹੀ ਰਹਿ ਜਾਏਗੀ। ਔਰ ਅਗਰ ਇਹ ਵਾਲੀ ਲੜਾਈ ਦੇ ਵਿੱਚ ਤੇ ਲਾਜ਼ਮੀ ਤੌਰ ਤੇ bhagwant mann ਸਾਹਿਬ ਨੂੰ ਜ਼ਿਆਦਾ ਸੀਟਾਂ ਮਿਲ ਸਕਦੀਆਂ, aam aadmi party ਨੂੰ ਇਹਨਾਂ ਦੀਆਂ ਘੱਟ ਸਕਦੀਆਂ, ਕਿਉਂਕਿ ਬੀਜੇਪੀ ਦਾ ਤੇ ਵਿਰੋਧ, ਪਰ ਜਿਵੇਂ ਬੀਜੇਪੀ ਦੀ ਅੰਦਰ ਖਾਤੇ ਮਦਦ ਕੀਤੀਆਂ ਜਾ ਰਹੀਆਂ ਪੋਲੀਟੀਕਲ ਪਾਰਟੀਆਂ, ਕਿਵੇਂ ਉਹਨਾਂ ਦੇ ਖਿਲਾਫ ਉਹ ਤੇ ਵੀਕ ਕੈਂਡੀਡੇਟ ਡਿਕਲੇਅਰ ਕੀਤੇ ਜਾ ਰਹੇ ਨੇ, ਕਿਤੇ ਨਾ ਕਿਤੇ ਸਿਆਸੀ ਤੌਰ ਤੇ ਸੌਦੇਬਾਜ਼ੀ ਹੋ ਰਹੀ ਹੈ। ਲੇਕਿਨ ਕਾਂਗਰਸ ਪਾਰਟੀ ਜੇ ਹਿੰਦੁਸਤਾਨ ਦੇ ਵਿੱਚ ਚੰਗੀ ਲੀਡ ਲੈ ਕੇ ਲਿਜਾ ਸਕਦੀ ਆ, ਉਹ ਇੱਕ ਪੰਜਾਬ ਸੂਬਾ, ਉਹ ਹਿਮਾਚਲ ਤੋਂ ਨਹੀਂ ਲੀਡ ਮਿਲ ਰਹੀ, ਉਹ ਹਰਿਆਣੇ ਤੋਂ ਨਹੀਂ ਮਿਲ ਰਹੀ, ਉਹ ਮਹਾਰਾਸ਼ਟਰ ਤੋਂ ਨਹੀਂ ਮਿਲ ਰਹੀ, ਉਹ ਯੂਪੀ ਤੋਂ ਨਹੀਂ ਮਿਲ ਰਹੀ, ਉਹ ਬਿਹਾਰ ਤੋਂ ਨਹੀਂ ਮਿਲ ਰਹੀ, ਉਹ ਦਿੱਲੀ ਤੋਂ ਨਹੀਂ ਮਿਲ ਰਹੀ। ਇਹ ਪੰਜਾਬ ਇੱਕ ਸੂਬਾ ਹੈਗਾ ਜਿੱਥੇ ਕਾਂਗਰਸ ਪਾਰਟੀ ਦੇ ਲੀਡਰ ਗਲਤੀਆਂ ਕਰ ਚੁੱਕੇ ਨੇ ਤੇ ਜਿਹੜੀਆਂ ਸੀਟਾਂ ਰਹਿ ਗਈਆਂ ਨੇ ਖਡੂਰ ਸਾਹਿਬ, ਅਨੰਦਪੁਰ ਸਾਹਿਬ, ਲੁਧਿਆਣਾ ਤੇ ਗੁਰਦਾਸਪੁਰ, ਇੱਥੇ ਵੀ ਗਲਤੀਆਂ ਜਾਣਬੁੱਝ ਕੇ ਨਹੀਂ ਲੱਗਦਾ ਕਿਤੇ ਨਾ ਕਿਤੇ ਆਪਣੇ ਜਿਹੜੇ ਸਕੋਰ ਸੈਟਲ ਕਰਨ ਵਾਸਤੇ ਐਡਜਸਟਮੈਂਟ ਕੀਤੀ ਜਾ ਰਹੀ ਹੈ।